ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਚੋਣਾਂ 'ਚ ਹੋਈ ਜਿੱਤ ਹਾਰ ਤੋਂ ਬਾਅਦ ਸਿਆਸਤਦਾਨਾਂ ਦੇ ਸਿਆਸੀ ਅਕਸ ਧੁੰਦਲੇ ਹੁੰਦੇ ਵਿਖਾਈ ਦੇ ਰਿਹਾ। ਸਵਾਲ ਉੱਠ ਰਿਹਾ ਉਹਨਾਂ ਦੀ ਭੂਮਿਕਾ ਤੇ, ਸਵਾਲ ਉੱਠ ਰਿਹਾ ਉਹਨਾਂ ਦੇ ਕਿਰਦਾਰ ਤੇ, ਕਿਉਂਕਿ ਕਿਸ ਸਿਆਸਤਦਾਨ ਦੀ ਕਿਸ ਤਰ੍ਹਾਂ ਦੀ ਭੂਮਿਕਾ ਰਹੀ ਹੈ। ਬੇਸ਼ੱਕ ਬਹੁਤ ਸਾਰੇ ਸਿਆਸਤਦਾਨ ਆਪਣੇ ਅਕਸ ਨਾਲ ਜਿੱਤ ਗਏ ਹੋਣ, ਬੇਸ਼ੱਕ ਬਹੁਤ ਸਾਰੇ ਸਿਆਸਤਦਾਨ ਸਿਆਸੀ ਪਾਰਟੀਆਂ ਦੇ ਆਪਣੇ ਕੇਡਰ ਕਰਕੇ ਜਿੱਤ ਗਏ ਹੋਣ, ਪਰੰਤੂ ਬਹੁਤ ਸਾਰੇ ਸਿਆਸਤਦਾਨ ਅਜਿਹੇ ਸਨ ਜਿਨ੍ਹਾਂ ਨੇ ਬੇੜੀਆਂ ਦੇ ਵਿੱਚ ਵੱਟੇ ਪਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ Lal Singh ਦਾ, ਫਿਰ ਜ਼ਿਕਰ ਕਰਾਂਗੇ Manpreetsinghayali ਦਾ, ਫਿਰ Bibi Jagir Kaur ਵੀ ਬਹੁਤ ਕੁਝ ਕਹਿ ਰਿਹਾ ਹੈ। ਤਾਂ ਫਿਰ ਇੱਕ ਵਾਰ ਚੋਣਾਂ ਤੋਂ ਬਾਅਦ ਸੁਭਾਵਿਕ ਸੀ ਕਿ ਇਹ ਚਰਚਾ ਬਣਦੀ, ਤਾਂ ਹੁਣ ਉਹ ਚਰਚਾ ਵੀ ਬਾਹਰ ਨਿਕਲੀ ਹੈ ਕਿ ਆਖਰ ਝੁੰਦਾ ਕਮੇਟੀ ਦੀ ਰਿਪੋਰਟ ਜਨਤਕ ਕਿਉਂ ਨਹੀਂ ਹੁੰਦੀ, ਆਖਰ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਪਾਰਟੀ ਦੇ ਵਿੱਚ ਲਾਗੂ ਕਿਉਂ ਨਹੀਂ ਕੀਤਾ ਜਾਂਦਾ। ਤਾਂ ਸੁਭਾਵਿਕ ਹੈ ਕਿ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਸ ਕਰਕੇ ਤੜਿੰਗ ਦਿਖਾਈ ਦੇ ਰਿਹਾ ਹੈ। ਬੇਸ਼ੱਕ ਉਹ ਲੁਧਿਆਣੇ ਤੋਂ ਜਿੱਤ ਗਏ ਹੋਣ, ਪਰੰਤੂ ਜਿਹੜੇ ਉਹਨਾਂ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾ ਰਹੇ ਸੀ, ਤਾਂ ਉਹਨਾਂ ਦੇ ਖਿਲਾਫ ਵੀ ਕੁਝ ਐਕਸ਼ਨ ਦਰਸ਼ਨ ਸਿੰਘ ਬਰਾੜ ਦੇ ਰੂਪ ਵਿੱਚ ਦਿਖਾਈ ਦਿੱਤਾ ਹੈ। ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਪਟਿਆਲਾ ਸੀਟ ਦੀ। ਡਾਕਟਰ ਗਾਂਧੀ ਰਾਹੁਲ ਗਾਂਧੀ ਦੇ ਪਸੰਦੀਦਾ ਉਮੀਦਵਾਰ ਸਨ। ਟਿਕਟਾਂ ਦੀ ਵੰਡ ਨੂੰ ਲੈ ਕੇ ਜਿਸ ਤਰ੍ਹਾਂ ਬਹੁਤ ਵੱਡੀ ਨਾਰਾਜ਼ਗੀ ਕਾਂਗਰਸ ਦੇ ਵਿੱਚ, ਖਾਨਾ ਜੰਗੀ ਕਾਂਗਰਸ ਦੇ ਵਿੱਚ, ਕਾਟੋ ਕਲੇਸ਼ ਜਾਂ Navjotsinghsidhu ਦੀ ਕਹਿ ਸਕਦੇ ਹਾਂ ਕਿ ਭੂਮਿਕਾ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋਏ ਸੀ। ਤਾਂ ਉਸ ਤੋਂ ਬਾਅਦ Navjotsinghsidhu ਨੇ ਵਾਪਸ ਪਵੇਲੀਅਨ ਦੇ ਵਿੱਚ ਜਾਣਾ ਹੀ ਬਿਹਤਰ ਸਮਝਿਆ, ਤਾਂ ਉਹਨਾਂ ਨੇ ਅਜਿਹੀਆਂ ਚੋਣਾਂ ਤੋਂ ਪਾਸਾ ਵੱਟ ਲਿਆ, ਲੋਕ ਸਭਾ ਚੋਣਾਂ ਤੋਂ ਉਹਨਾਂ ਨੇ ਕਿਨਾਰਾ ਕਰ ਲਿਆ। ਤਾਂ ਸੁਭਾਵਿਕ ਸੀ ਕਿ ਜਿਸ ਤਰ੍ਹਾਂ ਦੇ ਟਕਰਾਅ ਦੇ ਵਿੱਚ ਸਿਆਸਤਦਾਨ ਕਾਂਗਰਸੀ ਆਗੂ ਦਿਖਾਈ ਦੇ ਰਹੇ ਸੀ, ਤਾਂ ਇੱਕ ਧਿਰ ਨੇ ਤਾਂ ਪਾਸੇ ਹੋਣਾ ਸੀ, ਜਿਹਦੇ ਵਿੱਚੋਂ Navjotsinghsidhu ਨੂੰ ਪਾਸੇ ਹੋਣਾ ਹੀ ਪਿਆ। ਇਸੇ ਕਰਕੇ ਕਾਂਗਰਸ ਨੇ ਹੁਣ ਜਿਸ ਤਰ੍ਹਾਂ ਦੀ ਪਰਫਾਰਮੈਂਸ ਦਿਖਾਈ ਹੈ, ਤਾਂ ਉਸ ਦੇ ਨਾਲ ਪਾਰਟੀ ਦਾ ਕੱਦ ਕਿਤੇ ਵਧਿਆ। ਤਾਂ ਕਹਿ ਸਕਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਨੇ ਬਿਹਤਰ ਪਰਫਾਰਮੈਂਸ ਦਿਖਾਈ ਹੈ ਤੇ ਉਹ ਵੀ Navjotsinghsidhu ਦੀ ਗੈਰ ਹਾਜ਼ਰੀ ਦੇ ਵਿੱਚ। ਪ੍ਰਤਾਪ ਸਿੰਘ ਬਾਜਵਾ ਨੇ ਸਪਸ਼ਟ ਇਹ ਗੱਲ ਕਹੀ ਸੀ ਕਿ Navjotsinghsidhu ਜਿਸ ਤਰ੍ਹਾਂ ਦੇ ਵੱਖਰੇ ਅਖਾੜੇ ਲਾ ਰਿਹਾ ਹੈ, ਤਾਂ ਉਸ ਦਾ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਹੋ ਸਕਦਾ ਹੈ। ਰਵਨੀਤ ਸਿੰਘ ਬਿੱਟੂ ਤੇ ਨਵਜੋਤ ਸਿੰਘ ਸਿੱਧੂ ਦੇ ਜਿਸ ਤਰ੍ਹਾਂ ਦੇ ਸੁਰ ਸਨ ਕਿ ਗੱਠਜੋੜ ਹੋ ਹੀ ਜਾਣਾ ਚਾਹੀਦਾ ਹੈ, ਤਾਂ ਕਿਤੇ ਨਾ ਕਿਤੇ ਉਹ ਧਿਰ ਪ੍ਰਤਾਪ ਸਿੰਘ ਬਾਜਵਾ ਵਾਲੀ ਜਿਹੜੀ ਇਹ ਗੱਲ ਕਹਿ ਰਹੀ ਸੀ ਕਿ ਕਾਂਗਰਸ ਵੱਖਰੇ ਹੀ ਤੌਰ ਤੇ ਆਪਣੀ ਭੂਮਿਕਾ ਦਿਖਾਉਣਾ ਚਾਹੁੰਦੀ ਹੈ। ਡਾਕਟਰ ਗਾਂਧੀ ਨੂੰ ਜਿੱਤ ਮਿਲੀ ਹੈ, ਤਾਂ ਜਿਸ ਤਰ੍ਹਾਂ ਦੀ ਰਿਪੋਰਟ ਬਾਹਰ ਆਈ ਹੈ, ਤਾਂ ਉਹਦੇ ਵਿੱਚ ਸਪਸ਼ਟ ਹੋਇਆ ਕਿ ਡਾਕਟਰ ਗਾਂਧੀ ਕਿੱਥੇ-ਕਿੱਥੇ ਹਾਰੇ ਹੈ। ਤਾਂ ਇਸ ਦਾ ਜ਼ਿਕਰ ਹੁਣ ਇਸ ਕਰਕੇ ਹੋ ਰਿਹਾ ਕਿ ਜਿਸ ਤਰ੍ਹਾਂ ਦਰਸ਼ਨ ਸਿੰਘ ਬਰਾੜ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ, ਤਾਂ ਜਿਸ ਤਰ੍ਹਾਂ Vikramchodary ਨੂੰ ਪਾਰਟੀ ਤੋਂ ਕੱਢਣ ਦੀ ਗੱਲ ਚੱਲ ਰਹੀ ਹੈ, ਕਿਉਂਕਿ ਜਲੰਧਰ ਤੋਂ ਸੁਖਵਿੰਦਰ ਕੋਟਲੀ ਨੇ ਬਹੁਤ ਸਾਰੇ ਕਾਂਗਰਸੀਆਂ ਨੂੰ ਇਕੱਠੇ ਕਰਕੇ ਆਵਾਜ਼ ਬੁਲੰਦ ਕੀਤੀ ਹੈ ਕਿ ਚਰਨਜੀਤ ਚੰਨੀ ਦੀ ਬੇੜੀ ਦੇ ਵਿੱਚ ਵੱਟੇ ਪਾਉਣ ਦੇ ਵਿੱਚ Vikramchodary ਨੇ ਕੋਈ ਕਸਰ ਨਹੀਂ ਛੱਡੀ। ਅਜਿਹੇ ਕਾਂਗਰਸੀ ਆਗੂਆਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਦਰਸ਼ਨ ਸਿੰਘ ਬਰਾੜ ਤੋਂ ਬਾਅਦ ਸੁਖਵਿੰਦਰ ਕੋਟਲੀ ਨੇ Vikramchodary ਦੇ ਖਿਲਾਫ ਬਗਾਵਤ ਦਾ ਮੋਰਚਾ ਖੋਲ੍ਹਿਆ ਹੈ, ਤਾਂ ਕਹਿ ਸਕਦੇ ਹਾਂ ਕਿ ਉੱਥੋਂ ਨਿਕਲੀ ਹੋਈ ਆਵਾਜ਼ ਪਟਿਆਲੇ ਵਿੱਚ ਪਹੁੰਚੀ ਹੈ। ਤਾਂ ਬਹੁਤ ਸਾਰੇ ਕਾਂਗਰਸੀ ਆਗੂਆਂ ਨੇ ਹੁਣ ਟਕਸਾਲੀ ਕਾਂਗਰਸੀ ਆਗੂ Lal Singh ਨੂੰ ਬਾਹਰ ਦਾ ਰਸਤਾ ਵਿਖਾਉਣ ਦੀ ਗੱਲ ਕੀਤੀ ਹੈ। ਤਾਂ ਕਹਿ ਸਕਦੇ ਹਾਂ ਕਿ ਡਾਕਟਰ ਗਾਂਧੀ ਦੇ ਚੋਣ ਨਤੀਜਿਆਂ ਤੋਂ ਬਾਅਦ ਇੱਕ ਆਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ Lal Singh ਇਹ ਗੱਲ ਕਹਿ ਰਹੇ ਹੁੰਦੇ ਆ, ਹੈਲੋ, ਮੈਂ Lal Singh ਬੋਲਦਾ, ਤਾਂ ਤੁਸੀਂ ਡਾਕਟਰ ਗਾਂਧੀ ਨੂੰ ਵੋਟ ਨਹੀਂ ਪਾਉਣੀ, ਤੁਸੀਂ ਐਨ ਕੇ ਸ਼ਰਮਾ ਦੀ ਮਦਦ ਕਰਨੀ ਹੈ, ਇਹ ਆਪਣਾ ਬੰਦਾ ਹੈ। ਤਾਂ ਸੁਭਾਵਿਕ ਸੀ ਕਿ ਅਜਿਹੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਾਂਗਰਸ ਦਾ ਕਾਟੋ ਕਲੇਸ਼ ਹੋਰ ਵੀ ਵਾਧਾ। ਬੇਸ਼ੱਕ Lal Singh ਇਸ ਆਡੀਓ ਨੂੰ ਝੂਠਾ ਕਹਿ ਕੇ ਨਿਕਲ ਗਏ ਹੋਣ, ਪਰੰਤੂ ਬਹੁਤ ਸਾਰੇ ਕਾਂਗਰਸੀ ਆਗੂ ਇਸ ਦਾ ਪਿੱਛਾ ਕਰਦੇ ਜਾ ਰਹੇ ਹੈ ਤੇ ਸਾਰੀ ਕਹਾਣੀ ਨੂੰ ਬਿਆਨ ਕਰ ਰਿਹਾ ਹੈ ਕਿ ਆਖਰ ਪਟਿਆਲਾ ਦੇ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਤਾਂ Lal Singh ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹੀ ਹੈ। ਤਾਂ ਗੱਲ ਕਰਾਂਗੇ HarinderpalSinghHarimen ਦੀ। ਤਾਂ HarinderpalSinghHarimen ਨੇ ਪ੍ਰੈਸ ਕਾਨਫਰੰਸ ਕਰਕੇ Lal Singh ਨੂੰ ਪਾਰਟੀ ਚੋਂ ਬਾਹਰ ਕੱਢਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹਨਾਂ ਨੇ ਚੋਣਾਂ ਲੜੀਆਂ ਤਾਂ Lal Singh ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਨਾਲ ਭੂਮਿਕਾ ਨਿਭਾਈ। ਇਸੇ ਤਰ੍ਹਾਂ ਹੀ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਜਿੱਤ ਦੇ ਨੇੜੇ ਸਨ ਤਾਂ Lal Singh ਨੇ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਆਜ਼ਾਦ ਤੌਰ ਤੇ ਚੋਣ ਲੜਾਉਣ ਦੇ ਵਿੱਚ ਵੱਡੀ ਭੂਮਿਕਾ ਦੇ ਦੋਸ਼ ਲਗਾਏ। ਤਾਂ ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ Lal Singh ਵਿਰੋਧੀ ਧਿਰਾਂ ਦੀ ਮਦਦ ਕਰਦੇ ਰਹੇ ਹੈ ਤੇ ਆਪਣੇ ਕਾਂਗਰਸੀ ਆਗੂਆਂ ਦਾ, ਪਾਰਟੀ ਦਾ ਵੱਡਾ ਨੁਕਸਾਨ ਕਰਦੇ ਰਹੇ ਹੈ। ਉਹਨਾਂ ਕਿਹਾ ਕਿ ਹੁਣ ਗੱਲ ਬਰਦਾਸ਼ਤ ਤੋਂ ਬਾਹਰ ਹੋ ਗਈ ਹੈ, ਇਸ ਕਰਕੇ ਉਹਨਾਂ ਨੂੰ ਇਹ ਗੱਲ ਰੱਖਣੀ ਪੈ ਰਹੀ ਹੈ ਕਿ ਉਦੋਂ ਤਾਂ ਗੱਲ ਸਾਡੇ ਤੱਕ ਸੀਮਤ ਸੀ ਕਿ ਠੀਕ ਹੈ ਕਿ ਉਹਨਾਂ ਨੇ ਸਾਡੇ ਖਿਲਾਫ ਵੱਡੀ ਮੁਖਾਲਫਤ ਕੀਤੀ ਹੈ, ਪਰੰਤੂ ਹੁਣ ਜਿਹੜੀ ਮੁਖਾਲਫਤ ਡਾਕਟਰ ਗਾਂਧੀ ਦੀ ਚੋਣ ਦੇ ਦੌਰਾਨ ਰਾਹੁਲ ਗਾਂਧੀ ਦੀ ਕੀਤੀ ਗਈ ਹੈ ਤਾਂ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਾਂਗਰਸ ਦੇ ਵਿੱਚ ਬਹੁਤ ਸਾਰੇ ਟਕਸਾਲੀ ਕਾਂਗਰਸੀ ਡਾਕਟਰ ਗਾਂਧੀ ਦੀ ਚੋਣ ਨੂੰ ਲੈ ਕੇ, ਉਹਨਾਂ ਨੂੰ ਟਿਕਟ ਦਿੱਤੇ ਜਾਣ ਨੂੰ ਲੈ ਕੇ ਵੱਡੀ ਸੁਰ ਦੇ ਵਿੱਚ ਬੋਲ ਰਹੇ ਸਨ। ਪਰੰਤੂ ਹੁਣ ਜਿਵੇਂ ਚੋਣ ਦ੍ਰਿਸ਼ ਦੇ ਵਿੱਚੋਂ ਨਤੀਜੇ ਬਾਹਰ ਆਏ ਹੈ, ਭੂਮਿਕਾ ਬਾਹਰ ਆਈ ਹੈ, ਕਿਰਦਾਰ ਬਾਹਰ ਆਇਆ, ਤਾਂ ਸਵਾਲ ਹੈ ਕਿ ਪਰਨੀਤ ਕੌਰ ਨੇ ਸ਼ਹਿਰ ਜਿੱਤਿਆ, ਪਰਨੀਤ ਕੌਰ ਨੇ ਸਮਾਣਾ ਜਿੱਤਿਆ, ਪਰਨੀਤ ਕੌਰ ਨੇ ਡੇਰਾ ਬਸੀ ਜਿੱਤਿਆ, ਤਾਂ ਹਰ ਹਲਕੇ ਦੇ ਵਿੱਚ ਕਹਿ ਸਕਦੇ ਹਾਂ ਕਿ ਪਰਨੀਤ ਕੌਰ ਨੇ ਬੇਸ਼ੱਕ ਮੋਦੀ ਫੈਕਟਰ ਦੇ ਨਾਲ ਵੱਡੀ ਵੋਟ ਹਾਸਲ ਕਰ ਲਈ ਹੋਵੇ, ਪਰੰਤੂ ਕਿਤੇ ਨਾ ਕਿਤੇ ਉਹਨਾਂ ਲੁਕਵੇਂ ਢੰਗ ਨਾਲ ਕਾਂਗਰਸੀ ਆਗੂਆਂ ਦੀ ਭੂਮਿਕਾ ਤੇ ਸਵਾਲ ਖੜੇ ਹੁੰਦੇ ਆ, ਜਿਨ੍ਹਾਂ ਦੀ ਆਡੀਓ ਵਾਇਰਲ ਹੋਈ ਹੈ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਡਾਕਟਰ ਗਾਂਧੀ ਨੂੰ ਵੋਟਾਂ ਨਹੀਂ ਪਾਉਣੀਆਂ। ਤਾਂ ਕਹਿ ਸਕਦੇ ਹਾਂ ਕਿ ਕਾਂਗਰਸ ਦਾ ਕਾਟੋ ਕਲੇਸ਼ ਹੋਰ ਵੀ ਤਿੱਖਾ ਹੋਏਗਾ। ਤਾਂ ਹੁਣ ਜਿਸ ਤਰ੍ਹਾਂ ਹਰ ਭੂਮਿਕਾ ਸਿਆਸਤਦਾਨ ਦੀ ਬਾਹਰ ਆਂਦੀ ਜਾ ਰਹੀ ਹੈ, ਤਾਂ ਸੁਭਾਵਿਕ ਹੈ ਕਿ Lal Singh ਤੇ ਵੱਡੀ ਕਾਰਵਾਈ ਨੂੰ ਲੈ ਕੇ ਹੁਣ ਕਾਂਗਰਸੀਆਂ ਦੇ ਸੁਰ ਉੱਚੇ ਹੁੰਦੇ ਵਿਖਾਈ ਦੇ ਰਿਹਾ। ਤਾਂ ਦੂਜੇ ਪਾਸੇ ਜ਼ਿਕਰ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ। ਇਸ ਕਰਕੇ ਕਹਿਣਾ ਪੈ ਰਿਹਾ ਕਿ ਬਾਦਲ ਪਰਿਵਾਰ ਦੀ ਭੂਮਿਕਾ ਅਕਾਲੀ ਦਲ ਦੇ ਵਿੱਚ ਵੱਡੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਆਪ ਦੇ ਵਿੱਚ ਭੂਮਿਕਾ ਵੱਡੀ ਹੈ। ਇੱਕ ਵੱਡਾ ਰੌਲਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿਖਾਈ ਦਿੰਦਾ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਤਾਂ Bibi Jagir Kaur ਨੇ ਵੀ ਇਹ ਗੱਲ ਕਹੀ ਹੈ ਕਿ ਆਖਰ ਪਾਰਟੀ ਪ੍ਰਧਾਨ ਕਿਹੜੇ ਨੇੜਲੇ ਅਜਿਹੇ ਸਲਾਹਕਾਰਾਂ ਦੀ ਸਲਾਹ ਲੈ ਰਿਹਾ ਹੈ, ਜਿਨ੍ਹਾਂ ਨੇ ਚੋਣਾਂ ਦੇ ਦੌਰਾਨ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਕਢਵਾਉਣ ਦੇ ਵਿੱਚ ਆਪਣੀ ਭੂਮਿਕਾ ਅਦਾ ਕੀਤੀ ਹੈ। ਆਖਰ ਕਿਹੜੇ ਸਲਾਹਕਾਰ ਸਨ ਜਿਨ੍ਹਾਂ ਨੇ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦੇਣ ਵੇਲੇ ਹੱਥ ਰੋਕ ਲਿਆ? ਤਾਂ ਕਹਿ ਸਕਦੇ ਹਾਂ ਕਿ ਜਿਵੇਂ ਹੀ ਹੁਣ ਲੋਕ ਸਭਾ ਦੇ ਨਤੀਜੇ ਆਏ ਹੈ, ਤਾਂ Manpreetsinghayali ਜਿਨ੍ਹਾਂ ਨੇ ਹੁਣ ਇਹ ਗੱਲ ਕਹੀ ਹੈ ਕਿ ਝੁੰਦਾ ਕਮੇਟੀ ਨੂੰ ਜਦ ਤੱਕ ਜਨਤਕ ਨਹੀਂ ਕੀਤਾ ਜਾਂਦਾ, ਜਦ ਤੱਕ ਪਾਰਟੀ 'ਚ ਲਾਗੂ ਨਹੀਂ ਕੀਤਾ ਜਾਂਦਾ, ਤਦ ਤੱਕ ਉਹ ਪਾਰਟੀ ਦੀਆਂ ਹਰ ਗਤੀਵਿਧੀਆਂ ਤੋਂ ਦੂਰ ਰਹਿਣਗੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਇਹ ਗੱਲ ਸਾਂਝੀ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੜੀ ਸ਼ਾਨਾ ਮੱਤੇ ਇਤਿਹਾਸ ਵਾਲੀ ਪਾਰਟੀ ਹੈ, ਪਰੰਤੂ ਕਿਸਾਨੀ, ਪੰਥਕ ਅਤੇ ਪੰਜਾਬੀਆਂ ਨਾਲ ਸੰਬੰਧਿਤ ਮਸਲਿਆਂ ਦੇ ਪ੍ਰਤੀ ਜਿਸ ਤਰ੍ਹਾਂ ਦੀ ਭੂਮਿਕਾ, ਸਿਧਾਂਤਕ ਭੂਮਿਕਾ ਉਹਨਾਂ ਨੂੰ ਨਿਭਾਉਣੀ ਚਾਹੀਦੀ ਸੀ, ਉਸ ਤੇ ਖਰੀ ਉਤਰਦੀ ਨਹੀਂ ਵਿਖਾਈ ਦੇ ਰਹੀ ਸ਼੍ਰੋਮਣੀ ਅਕਾਲੀ ਦਲ। ਅਕਾਲੀ ਦਲ ਦੀ ਮਜ਼ਬੂਤੀ ਲਈ Manpreetsinghayali ਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦੇ ਮਤੇ ਕੋਰ ਕਮੇਟੀ ਦੇ ਵਿੱਚ ਪਾਏ ਗਏ ਹੈ, ਤਾਂ ਉਹਨਾਂ ਮਤਿਆਂ ਦੇ ਉੱਤੇ ਜੇ ਸ਼੍ਰੋਮਣੀ ਅਕਾਲੀ ਦਲ ਸਿਧਾਂਤਕ ਤੌਰ ਤੇ ਪਹਿਰਾ ਦਿੰਦਾ ਹੈ, ਤਾਂ ਉਹ ਹਮੇਸ਼ਾ ਪਾਰਟੀ ਦਾ ਸਾਥ ਦੇਣਗੇ। ਪਰੰਤੂ ਜਿਸ ਤਰ੍ਹਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਨੁਕਸਾਨ ਹੋਇਆ ਹੈ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਵੱਡਾ ਘਾਟਾ ਜਾਂ ਵੋਟ ਸ਼ੇਅਰ ਜਿਸ ਤਰ੍ਹਾਂ ਅਕਾਲੀ ਦਲ ਦਾ ਡਿੱਗਿਆ ਹੈ, ਜਿਸ ਕਰਕੇ ਪਾਰਟੀ ਦਿਸ਼ਾਹੀਣ ਹੋ ਰਹੀ ਹੈ, ਪਾਰਟੀ ਕੀ ਬਗੈਰ ਗੱਠਜੋੜ ਤੋਂ ਹੋਰ ਕਿਸ ਤਰ੍ਹਾਂ ਮਜ਼ਬੂਤ ਹੋ ਸਕਦੀ ਹੈ? ਤਾਂ ਇਸ ਦੇ ਨਾਲ ਹੀ ਜ਼ਿਕਰ ਕਰਾਂਗੇ ਖਡੂਰ ਸਾਹਿਬ ਤੋਂ ਚੁਣੇ ਗਏ ਨਵੇਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ, ਜਿਨ੍ਹਾਂ ਦਾ NSA ਦਾ ਕਾਰਜਕਾਲ 28 ਜੁਲਾਈ ਨੂੰ ਸਮਾਪਤ ਹੋ ਰਿਹਾ ਹੈ, ਜਿਨ੍ਹਾਂ ਦੀ ਰਿਹਾਈ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੋ ਰਹੇ ਹੈ, ਜਿਨ੍ਹਾਂ ਦੀ ਜਿੱਤ ਤੋਂ ਬਾਅਦ ਅਜਿਹੀਆਂ ਚਰਚਾਵਾਂ ਬਾਹਰ ਆ ਰਹੀਆਂ ਕਿ ਆਖਰ ਖਡੂਰ ਸਾਹਿਬ ਦੇ ਹਲਕੇ ਦੀ ਨੁਮਾਇੰਦਗੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠ ਕੇ ਕਿਵੇਂ ਕਰ ਸਕਦੇ ਹੈ। ਤਾਂ ਹੁਣ ਉਹਨਾਂ ਦੀ ਰਿਹਾਈ ਨੂੰ ਲੈ ਕੇ ਚਾਰਾਜੋਈ, ਕਾਨੂੰਨੀ ਪੈਂਤੜੇਬਾਜ਼ੀ ਜਾਂ ਹਰ ਪੱਖ ਤੋਂ ਇਸ ਗੱਲ ਵੱਲ ਵਧਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਿਵੇਂ ਆ ਸਕਦੇ ਹੈ। ਤਾਂ ਇਹ ਵੀ ਗੱਲ ਸਪਸ਼ਟ ਦਿਖਾਈ ਦਿੱਤੀ ਹੈ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਭੂਮਿਕਾ ਵੀ ਇਸ ਦੇ ਵਿੱਚ ਅਹਿਮ ਹੋਏਗੀ, ਕਿਉਂਕਿ ਜਿਸ ਤਰ੍ਹਾਂ NSA ਦੂਜੀ ਵਾਰ ਦਾ ਕਾਰਜਕਾਲ ਪੰਜਾਬ ਸਰਕਾਰ ਨੇ ਵਧਾਇਆ ਸੀ, ਤਾਂ ਹੁਣ ਵੇਖਣਾ ਹੋਏਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਕੀ ਭੂਮਿਕਾ ਹੋ ਸਕਦੀ ਹੈ। ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਦੀ ਗੱਲ ਤੁਰਦੀ ਹੈ, ਤਾਂ ਸੁਭਾਵਿਕ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਸਫਬੰਦੀ ਦਾ ਆਗਾਜ਼ ਹੋਏਗਾ। ਤਾਂ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਵੀ ਵੱਡੀ ਘਬਰਾਹਟ ਸਿਆਸਤਦਾਨਾਂ 'ਚ, ਸਿਆਸੀ ਪਾਰਟੀਆਂ 'ਚ ਤੇ ਉਹਨਾਂ ਸਰਕਾਰਾਂ ਦੇ ਵਿੱਚ ਦਿਖਾਈ ਦੇ ਸਕਦੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਸ ਪੰਜਾਬ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੁੜੇ ਹੋਏ ਆ। ਤਾਂ ਕਿਤੇ ਨਾ ਕਿਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਖਤਰਾ ਮੰਨਦਾ ਹੈ। ਤਾਂ ਹੋਰ ਵੇਖਣਾ ਹੋਏਗਾ ਕਿ ਸਰਕਾਰਾਂ ਦੀ ਭੂਮਿਕਾ ਤੇ ਸਿਆਸੀ ਪਾਰਟੀਆਂ ਦੇ ਆਪਣੇ ਕਿਸ ਤਰ੍ਹਾਂ ਦੇ ਰੁਖ ਨੇ, ਜਿਸ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਸੰਭਵ ਹੋ ਸਕਦੀ ਹੈ।